ਬਸ ਕਰ ਯਾਰ। ਤੇ ਲਓ ਜੀ, ਆਪਾਂ ਦੁਬਾਰਾ ਤੋਂ ਫੇਰ ਵਲੌਗ ਸ਼ੁਰੂ ਕਰਦੇ ਆ।
ਉਹ ਕੀ ਆ ਵੇ?
ਪਹਿਲਾਂ ਫਤਿਹ ਬੁਲਾ ਦਈਏ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਟਾਈਮ ਆ ਜਿਹੜਾ ਹੁਣ 5:45 ਦਾ ਹੋ ਗਿਆ। ਤੜਕਾ ਮੈਂ ਲਾਤਾ, ਦਾਲ ਕੀ ਕਹਿੰਦੇ ਹੁੰਦੇ ਆਲੂ ਮਟਰਾਂ ਦੀ ਸਬਜ਼ੀ, ਉਹ ਰਿੱਝੀ ਜਾਂਦੀ ਆ, ਆਲੂ ਮਟਰਾਂ ਦੀ ਦਾਲ ਰਿੱਝੀ ਜਾਂਦੀ ਆ ਤੇ ਰਿੱਝੀ ਜਾਂਦੀ ਆ।
ਹਾਂ।
ਤੇ ਹੁਣ ਆਪਾਂ ਚੱਲਦੇ ਆ ਧਾਰ ਚੋਨੇ ਆ।
ਮੈਨੂੰ ਉਹਦੇ ਦਿਖਾਇਆ।
ਧਾਰ ਮੈਂ ਨਹੀਂ ਚੋਣੀ ਧਾਰ ਹਸਬੈਂਡ ਚੋਣਗੇ, ਮੈਂ ਖੜੂੰਗੀ ਮੂਹਰੇ ਮੱਝ ਦੇ। ਤੇ ਬਲੌਗ ਮੈਂ ਹੁਣ ਤਾਂ
ਉਹ ਕੀ ਆ ਚੰਮੇ ਚ ਕਿੰਨੀ ਕੁ ਜਾਨ ਆ।
ਕਿਉਂ ਇੰਨੀ ਵੀ ਜਾਨ ਨਹੀਂ ਤੇਰੇ 'ਚ ਵੀ ਮੈਂ ਭੋਰਾ ਕਾਇਮ ਬਾਂਹ ਰੱਖ ਲਾਂ।
ਸੁੱਕ ਹੱਟੀ। ਕੀ ਹੱਟੀ ਦੀ ਹੋਈ।
ਸੁੱਕੀ ਹੱਡੀ ਕੌਣ ਫਿਰ ਖਾ ਪੀ ਲਿਆ ਕਰ, ਸੁੱਕੀ ਹੱਡੀ ਆਪਦੇ ਆਪ ਨੂੰ ਕਹੀ ਜਾਂਦਾ, ਥੱਪੜ ਮਾਰੂ। ਦੁੱਧ ਦਾ ਗਲਾਸ ਉਹ ਪਿਆ, ਦੇਖ ਲਓ ਤੁਸੀਂ ਪਹਿਲੇ ਵਲੌਗ ਦੇ ਵਿੱਚ ਦੇਖ ਹੀ ਲਿਆ। ਤੇ ਚਲੋ ਜੀ ਆਪਾਂ ਕੰਮ ਕਰਦੇ ਹਾਂ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਵਲੌਗ ਵਧੀਆ ਲੱਗਦਾ ਹੁੰਦਾ, ਮੈਨੂੰ ਪਤਾ ਸਾਰਿਆਂ ਨੂੰ ਵਧੀਆ ਲੱਗਦਾ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਬਾਕਸ ਜ਼ਰੂਰ ਕਰਿਆ ਕਰੋ। ਜਿਹੜੀ ਵੀ ਮੇਰੇ ਭੈਣ ਭਰਾ ਕਮੈਂਟ ਨਹੀਂ ਕਰਦੇ, ਉਹ ਸਾਰਿਆਂ ਨੂੰ ਰਿਕੁਐਸਟ ਆ ਮੇਰੀ, ਕਮੈਂਟ ਬਾਕਸ ਜ਼ਰੂਰ ਕਰ ਲਿਓ। ਤੇ ਜਿਨ੍ਹਾਂ ਦੇ ਬੈਲ ਦੇ ਨਾਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਬੈਲ ਦੇ ਨਾਲ ਚੈਨਲ ਨੂੰ ਬੈਲ ਸਬਸਕ੍ਰਾਈਬ ਕਰ ਲਓ। ਤੇ ਚਲੋ ਚੱਲਦੀ ਆ ਮੈਂ ਹੁਣ, ਪਹਿਲਾਂ ਆਪਾਂ ਦਾਲ ਦੇਖ ਲਈਏ। ਦਾਲ ਫਿਰ ਦਾਲ ਹੀ ਹੁੰਦੀ ਆ, ਚਲੋ ਜੋ ਵੀ ਹੁੰਦਾ, ਆਲੂ ਮਟਰਾਂ ਦੀ ਦਾਲ ਹੁੰਦੀ ਆ ਕਿ ਸਬਜ਼ੀ ਹੁੰਦੀ ਆ।
ਵਾਹ ਯਾਰ।
ਪਹਿਲਾਂ ਮੈਂ ਦੇਖ ਲਵਾਂ, ਉਹਦੇ ਵਿੱਚ ਕੜਛੀ ਮਾਰ ਲਵਾਂ ਹੋਰ।
ਸਬਜ਼ੀ ਆ। ਪਾਣੀ ਹੁੰਦਾ ਨਾ ਉਹ ਚ ਦਾਲ ਮਾ।
ਤੇ ਹੋਰ ਮੇਰੇ ਆਉਂਦੀ ਨੂੰ ਹਾਏ ਹੈਗੀ ਆ ਰੜਕ ਥੋੜੀ ਜਿਹੀ ਢੂਹੀ ਦੇ ਵਿੱਚ ਆ ਨਾ। ਮੇਰੇ ਦੁਪੱਟੇ ਨੂੰ ਪਤਾ ਨਹੀਂ ਕੀ ਲੱਗਿਆ ਹੋਇਆ। ਮੇਰਾ ਸੂਟ ਦੱਸਿਓ ਸੋਹਣਾ ਲੱਗਿਆ ਹੈਗਾ ਤਾਂ ਪੁਰਾਣਾ ਪਿਛਲੇ ਸਾਲ ਵਾਲਾ। ਤੇ ਹੁਣ ਇਹਨੂੰ ਦੇਖਦੇ ਆ, ਹੁਣ ਆਪਾਂ ਇਹਨੂੰ ਪਾ ਪਾ ਕੇ ਘਸਾ ਲੈਣਾ ਆ। ਮੈਨੂੰ ਇਹਦਾ ਕਲਰ ਬੜਾ ਪਿਆਰਾ ਲੱਗਿਆ ਸੀ, ਦੁਪੱਟਾ ਮੇਰੇ ਕੋਲ ਸੀਗਾ ਤੇ ਮੈਂ ਬਣਾ ਲਿਆ ਇਦਾਂ ਦੀ, ਇਹਦੇ ਵਿੱਚ ਲੈਸ ਵਾਲੀ ਤੇ ਇਦਾਂ ਹੀ ਪੱਲੇ 'ਚ ਵੀ ਲੱਗੀ ਹੋਈ ਆ। ਤੇ ਖੰਨੇ ਦੀਆਂ ਸੇਲਾਂ ਦੇਖ ਕੇ ਆਉਣੀਆਂ ਨੇ, ਪਤਾ ਨਹੀਂ ਕਦੋਂ ਜਾ ਹੋਣਾ, ਪਤਾ ਨਹੀਂ ਜਾ ਹੋਣਾ, ਮੈਨੂੰ ਨਹੀਂ ਪਤਾ। ਕੌਣ ਕੌਣ ਮੇਰੀ ਭੈਣ ਖੰਨੇ ਜਾਏ, ਜਿਹੜੇ ਜਿਹੜੇ ਸਾਡੇ ਨੇੜੇ ਦੇ ਸਾਡੀ ਵੀਡੀਓ ਦੇਖਦੇ ਆ ਨਾ, ਸਾਡੀ ਵੀਡੀਓ ਦੇਖਦੇ ਆ, ਤੁਹਾਡੀ ਆਪਣੀ ਵੀ ਆ ਵੀਡੀਓ ਦੇਖਦੇ ਆ ਨਾ, ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ। ਜੋਤ ਚੱਲਦੀ ਆ, ਕਮੈਂਟਸ ਕਰਕੇ ਦੱਸਿਓ ਵੀ ਤੁਸੀਂ ਖੰਨੇ ਮੇਰੀਆਂ ਭੈਣਾਂ ਜਾਏ ਆਈਆਂ, ਕੌਣ ਕੌਣ ਜਾਂਦਾ, ਕੌਣ ਕੌਣ ਰਹਿੰਦਾ। ਮੈਂ ਰਹਿ ਗਈ, ਮੇਰੇ ਖਿਆਲ ਨਾਲ ਸਾਰੇ ਜਾਏ ਆਏ। ਘੱਟ ਤੇ ਕਰ ਜੰਨੀ ਆ ਯਾਰ ਇਹਨੂੰ, ਰਿੱਝ ਗਈ ਹੁੰਦਾ। ਬੈਕ ਕੈਮਰੇ ਨਾਲ ਦਿਖਾਉਣੇ ਤੁਹਾਨੂੰ। ਘੱਟ ਤੇ ਕਰ ਦਿੰਨੇ ਇਹਨੂੰ ਆਪਾਂ। ਮੈਂ ਕਿਹਾ ਬੰਦੇ ਕਰਦੇ ਆ ਯਾਰ, ਮੈਨੂੰ ਲੱਗਦਾ ਬਣ ਗਈ। ਮਟਰ ਰਿੱਝ ਗਏ,
ਮੈਨੂੰ ਨਹੀਂ ਪਤਾ ਬਾਬਾ, ਆਪਣੀ ਨਹੀਂ
ਮਟਰ ਕਿਹੜੇ ਲੱਗਦੇ, ਆਲੂ ਤਾਂ ਰਿੱਝ ਗਏ। ਇੱਕ ਹੱਥ ਨਾਲ ਕੈਮਰਾ ਫੜ ਕੇ ਕਿਹੜਾ ਕੰਮ ਹੁੰਦਾ। ਚੱਲ ਘੱਟ ਤੇ ਕਰ ਦਿੰਨੀ, ਇੱਕ ਤੇ ਕਰ ਦਿੰਨੀ। ਉੱਥੇ ਲੈ ਆਈ। ਚਲੋ ਜੀ ਚੱਲੀਏ, ਧਾਰ ਕਢਾ ਦਈਏ। ਜੱਗ ਲੈ ਕੇ ਲੈ ਗਏ। ਧਾਰ ਕਢਾ ਲਿਆਈਏ, ਕੰਮ ਕਰ ਲਈਏ। ਬੱਦਲਵਾਈ ਜੀ ਹੋਈ ਪਈ ਅੱਜ ਮੌਸਮ, ਕਈ ਦਿਨ ਹੋ ਗਏ ਤੁਹਾਨੂੰ ਬਾਹਰਲੀ ਵੀਡੀਓ ਨਹੀਂ ਆਈ ਹੈ ਨਾ, ਮੌਸਮ ਇਦਾਂ ਦਾ। ਸਕਰੀਨ ਨਹੀਂ ਚੰਗੀ ਤਰ੍ਹਾਂ ਸਾਫ਼ ਕੀਤੀ।
ਕੁੱਟਾ ਲਾਇਆ।
ਲਓ ਜੀ, ਜੇ ਆ ਟਰਾਈਪੋਡ ਰੱਖ ਕੇ ਮੁੜ ਗਏ, ਮੈਂ ਸਕਰੀਨ ਸਾਫ਼ ਕਰਦੀ ਰਹਿ ਗਈ ਵੀਡੀਓ ਬੰਦ ਕਰਕੇ। ਦਿਲ ਤਾਂ ਕਰਦਾ ਸੀ ਧਨੀਆ ਪਾਉਣ ਨੂੰ, ਬਾਹਰੋਂ ਲੈ ਕੇ ਆਉਣ ਨੂੰ, ਪਰ ਹੁਣ ਨਹੀਂ ਲੈ ਕੇ ਆਉਣਾ, ਸ਼ਾਮ ਹੋ ਗਈ, ਵਿੱਚ ਮੱਛਰ ਬਹਿ ਗਿਆ ਹੁਣ। ਕੋਈ ਆਉਂਦਾ ਆ। ਮੈਂ ਟਰਾਈਪੋਡ ਤੇ ਫੋਨ ਲਾਇਆ, ਉਹਨਾਂ ਨੇ ਕਹਿਣਾ ਫੋਨ ਤਾਂ ਦੁਨੀਆ ਫੜਦੀ ਆ, ਪਰ ਆਹ ਐਡਾ ਵੱਡਾ ਜਗਾੜਮੈਂਟ ਕੀ ਆ। ਮੰਡੀ ਸੀ ਆਪਣਾ ਮੋਟਰ ਵਾਲਾ। ਲੋਕ ਕਣਕਾਂ ਨੂੰ ਪਾਣੀ ਲਾਈ ਜਾਂਦੇ, ਆਪਾਂ ਲਾਇਆ ਨਹੀਂਗਾ। ਲਾਉਣਾ ਨਹੀਂ?
ਨਾ ਕੱਲ ਨੂੰ।
ਕਦੋਂ ਲਾਉਣਾ?
ਜੇ ਮੀਂਹ ਮੂੰਹ ਕਹਿੰਦੇ ਨੇ ਪੈਣਾ।
ਆਹ ਬੱਦਲ ਤਾਂ ਹੋਇਆ ਪਿਆ, ਜੇ ਮੀਂਹ ਮੂੰਹ ਪੈ ਗਿਆ ਫੇਰ?
ਦੇਖੋ ਕੀ ਹੋ ਗਿਆ, ਪਤਾ ਨਹੀਂ।
ਲਾਉਣਾ ਤਾਂ ਪੈਣਾ ਹੀ ਆ।
ਜਾਂ ਪਾਰ ਜਾ।
ਲਓ ਜੀ, ਆਇਆ ਸਾਡੀਆਂ ਮੱਝਾਂ ਦਾ ਗੋਹਾ, ਇਹਦੇ ਉੱਤੇ ਫਿਰ ਸੱਟਾ ਅਸੀਂ ਲਸਣ ਪਿਆਜ਼ ਦਾ ਛਿਲਕਾ, ਇਹ ਰੂੜੀ ਜਾਊਗਾ ਕੱਲ ਨੂੰ। ਤੇ ਆ ਸਾਡੀ ਗਾਂ, ਇਹ ਆ ਸਾਡੀ, ਇਹ ਗਾਂ ਨਹੀਂ ਹੈਗੀ, ਇਹ ਆ ਸਾਡੀ ਅਨਮੋਲ, ਇਹ ਆ ਸਾਡੀ ਪਰੀ ਤੇ ਇਹ ਆ ਸਾਡੀ ਲੁਸਨਪ੍ਰੀਤ ਕੌਰ, ਜਿਹਦੀ ਅਸੀਂ ਧਾਰ ਚੋਣੀ ਆ, ਫੁੱਲ ਬਟਾ ਫੁੱਲ ਤਿਆਰੀ ਆ। ਤੇ ਇਹ ਆ ਮੇਰਾ ਮਿੱਠੂ, ਹੈ ਮਿੱਠੂ, ਇਹ ਆ ਮੇਰਾ ਮਿੱਠੂ ਕਾਕਾ, ਇਹ ਆ ਮੇਰਾ ਸੋਹਣਾ ਜਿਹਾ ਬੱਚਾ, ਬੱਚਾ ਹੀ ਮੇਰਾ ਲੱਡੂ ਜਿਹਾ।
ਦਾਣੇ ਚੱਕ।
ਪਾੜਤੀ, ਮੈਂ ਭੁੱਲ ਗਈ ਲਿਆਉਣੀ ਮੇਰੇ। ਹਾਏ ਹਾਏ, ਪਿਓਰ ਦੀ ਆਏ ਤਾਂ ਇਹ ਤਾਂ ਹੈ ਵੀ ਨਹੀਂ ਦੇਸੀ ਵੀ, ਐਂ ਵੀ ਨਹੀਂ ਹੈਗਾ ਵੀ ਇਹ 100 150 ਵਾਲੀ ਆ। ਕਿਵੇਂ ਆ ਚੋਈਏ? ਲੈ ਚੱਕੀਏ ਦਾਣਾ। ਚਲੋ ਬਈ, ਹੋ ਸ਼ੁਰੂ। ਲਾ ਕੇ ਮੈਂ ਟਰਾਈਪੋਡ ਤੇ। ਇਹ ਆ ਮੇਰੇ ਘਰ ਵਾਲਾ, ਇਹਨੂੰ ਵੀ ਮਿਲ ਲਓ।
ਲੈ। ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ।
ਇਹਨਾਂ ਨੂੰ ਵੀ ਲੈ ਕੇ ਦੇਣਾ। ਪਿਆਰ ਭਰੀ ਪਹਿਲਾਂ ਸਤਿ ਸ੍ਰੀ ਅਕਾਲ, ਬਾਅਦ ਚ ਪਿਆਰ ਭਰੀ, ਰਸ ਭਰੀ ਕਹਿ ਦਿਆ ਕਰੋ। ਠੀਕ ਆ। ਇਹ ਆ ਮੇਰੇ ਘਰ ਵਾਲਾ। ਜੇ ਇੱਕ ਕਮੈਂਟ ਆਇਆ ਸੀ, ਕਹਿੰਦੇ ਇੱਕ ਆਪਦੇ ਘਰ ਵਾਲੇ ਨੂੰ ਵੀ ਕੈਮਰਾ ਲੈ ਦੇ। ਉਹ ਇਹਦੇ ਕੋਲ ਭਰਾਵਾ ਵਾਧੂ, ਇਹਨੇ ਟੈਨਸ਼ਨ ਨਾ ਲਿਆ ਕਰ ਇਹਦੀ। ਇਹਦੇ ਕੋਲ ਵੱਧ, ਇਹਦੇ ਕੋਲ ਵਾਧੂ ਲੈਪਟਾਪ, ਇਹਦੇ ਕੋਲ ਪੀਸੀ, ਇਹਦੇ ਕੋਲ ਟੀਵੀ, ਇਹਦੇ ਕੋਲ ਐਲਈਡੀ, ਇਹਦੇ ਕੋਲ ਟੀਵੀ ਤਾਂ ਅਸੀਂ ਲੋਕਾਂ ਨੂੰ ਵੀ ਚੁਕਾਏ ਹੋਏ ਨੇ, ਟੈਨਸ਼ਨ ਨਾ ਲਵੋ।
ਬੜਾ ਫੋਨ ਲੈਣਾ ਹੁਣ ਬੜਾ।
ਅਸੀਂ ਤਾਂ ਟੀਵੀ ਲੋਕਾਂ ਦੇ ਘਰੇ ਵੀ ਲਾਏ ਹੋਏ ਨੇ, ਲੋਕਾਂ ਨੂੰ ਵੀ ਬੜੀ ਮੌਜ ਕਰਾਈ ਹੋਈ ਆ।
ਹਨਾ।
ਹੋਰ ਨੇਕੀ ਕਰ ਖੂਹ ਚ ਪਾ।
ਨੇਕੀ ਕਰ ਖੂਹ ਚ ਪਾ, ਸਾਡੇ ਵਾਲੀ ਤਾਂ ਉਹ ਗੱਲ ਆ ਵੀ ਨੇਕੀ ਕਰ ਆਪਦੇ ਆਪ ਤੇ ਚੜਾ।
ਹਮ,
ਹਾਂ, ਅਸੀਂ ਨੇਕੀ ਕਰੀ ਤੇ ਹੁਣ ਅਗਲਾ ਸਾਡੇ ਉੱਤੇ ਉਹੀ ਕਹਿੰਦਾ ਜਿਹੜੇ ਸਾਡੇ ਸਿਰੋਂ ਬਣੇ ਹੁਣ ਸਾਡੇ ਤੈਨੂੰ ਹੀ ਆਉਣ ਚੜ ਕੇ ਹੈ।
ਹੋਰ ਕੰਮ ਆ ਵੇਲੀ ਜੱਟੀ ਉੱਨ।
ਚਲੋ ਲੁਸ, ਹਾਂ ਵਧੀਆ। ਵੇਲੀ ਜੱਟੀ ਉੱਨ ਵੇਲੇ, ਉੱਨ ਨਾ ਘਸੁੰਨ ਵੇਲੇ, ਕਦੇ ਸੱਸ ਤੇ ਵੇਲੇ, ਕਦੇ ਦਾਦੀ ਸੱਸ ਤੇ ਵੇਲੇ ਹੈ, ਕਦੇ ਸੱਸ ਤੇ ਵੇਲੇ, ਕਦੇ ਦਾਦੀ ਸੱਸ ਤੇ ਵੇਲੇ।
ਉਹ ਖੜ ਜਾ। ਉਹ ਤਾਂ ਤੁਰ ਗਈ ਵਿਚਾਰੀ।
ਛੜੱਪਾ ਨੰਬਰ 1। ਸਰਜੂ ਸਰਜੂ ਜਾਵਾਂ ਮੈਂ ਕਿ ਖੜ ਆ ਦੇ।
ਦੇਖ ਨਾ ਜੇ ਸਰਦਾ ਹੁੰਦਾ ਤੇਰੇ ਬਿਨ।
ਜੇ ਤੇਰੇ ਬਿਨ ਸਰਦਾ ਹੁੰਦਾ ਕਾਤੋਂ ਮਿੰਨਤਾਂ ਤੇਰੀਆਂ ਕਰਦੇ।
ਇਹ ਮੈਂ ਪਾ
ਸਟਿੱਕ ਲੈ ਕੇ ਆਉਣੀ ਆ, ਸਟਿੱਕ। ਕਈ ਲੋਕ ਨਾ ਮੱਝਾਂ ਮੂਹਰੇ ਖੜ ਕੇ ਆ ਧਾੜ ਧਾੜ ਮਾਰਨਗੇ, ਮੈਂ ਤਾਂ ਨਿੱਕਾ ਜਿਹਾ ਡੰਡਾ ਬਸ ਇੱਕ ਰੱਖੂੰਗੀ ਰੋਬ ਵਾਸਤੇ, ਮੈਂ ਕਦੇ ਮਾਰਦੀ ਨਹੀਂ।
ਹੁਸਨ।
ਇਹ ਆ ਮੇਰਾ ਹੁਸਨ ਪੁੱਤ।
ਹੁਣ ਤੈਂ ਰੋ ਬੈਠੇ ਲਾਉਣਾ ਕਦੇ।
ਦਾਣਾ ਪਾਓ, ਰੋਬ ਪਾਉਣ ਨਾਲ ਤਾਂ ਦਾਣਾ ਪਾਓ, ਦੁੱਧ ਆਪੇ ਦਊ। ਜ਼ਰੂਰੀ ਨਹੀਂ ਹੈਗਾ ਵੀ ਇਹ ਲੱਤਾਂ ਮਾਰਦੀ ਆ, ਇਹ ਪਿਆਰ ਆ। ਇਹ ਕਹਿੰਦੀ ਮੇਰੇ ਮੂਹਰੇ ਕੋਲ ਆਓ, ਮੇਰੇ ਕੋਲ ਬਿੰਦ ਝੱਟ ਖੜੋ, ਮੇਰੇ ਨਾਲ ਟਾਈਮ ਸਪੈਂਡ ਕਰੋ।
ਉਹ ਵੀ ਅੱਜ ਕਮੈਂਟੋ ਕਮੈਂਟੀ ਹੋ ਗਈ।
ਕੌਣ
ਮੇਰੇ ਕੋਲ ਗਿਆ ਸੀ।
ਉਹ ਵੀ?
ਗਲਤ ਕਮੈਂਟ ਲਾਤਾ ਉਹਨੇ।
ਅੱਛਾ, ਤੇ ਘਰ ਵਾਲੇ ਨੇ ਰਾਣੇ ਕੇ ਤੀਵੀਂ ਨੇ?
ਦੋਏ ਬੈਠੇ ਨੇ, ਇੱਕ ਬੁੜਾ ਜਿਹਾ ਬੈਠਾ।
ਅੱਛਾ। ਧਾਰ ਕੱਢਤੀ, ਦੁੱਧ ਹਾਲੇ ਕੱਢਣਾ। ਮੇਰਾ ਥੋੜਾ ਜਿਹਾ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਤੁਹਾਡੇ ਤੋਂ ਸਲਾਹ ਲੈਣੀ ਆ ਤੇ ਪਲੀਜ਼ ਮੈਨੂੰ ਸਲਾਹ ਜ਼ਰੂਰ ਦਿਓ, ਪਲੀਜ਼ ਪਲੀਜ਼ ਪਲੀਜ਼। ਤੇ ਭੈਣਾਂ ਲਈ, ਭੈਣੇ ਮੈਨੂੰ ਜ਼ਰੂਰ ਸਲਾਹ ਦਿਓ, ਠੀਕ ਆ? ਹੁਣ ਕੁਛ ਵੀ ਕਰਨਾ ਮੈਂ ਤੁਹਾਡੇ ਤੋਂ ਸਲਾਹ ਲੈਣੀ ਆ, ਹਨਾ? ਤੇ ਖਾਸ ਕਰ ਤੁਹਾਨੂੰ ਪਤਾ ਹੀ ਆ ਸਲਾਹ ਆਪਾਂ ਕਾਹਦੀ ਲੈਂਦੇ ਹੁੰਦੇ ਜ਼ਿਆਦਾਤਰ, ਹਨਾ? ਤੇ ਜੀ ਤਾਂ ਕਰਦਾ ਵੀ ਸੇਲਾਂ ਦੇਖ ਆਵਾਂ, ਜਾ ਆਵਾਂ, ਬਟ ਹਾਲੇ ਟਾਈਮ ਨਹੀਂ ਹੈਗਾ, ਪਤਾ ਨਹੀਂ ਕਦੋਂ ਟਾਈਮ ਲੱਗਣਾ। ਮੈਨੂੰ ਲੱਗਦਾ ਜਦੋਂ ਮੇਰਾ ਟਾਈਮ ਲੱਗੂਗਾ ਖੰਨੇ ਦੀ ਸੇਲਸ ਜਾਣ ਲਈ, ਸੇਲ ਡਨ ਖਤਮ ਹੋ ਜਾਣੀ ਆ, ਹਨਾ? ਉੱਥੇ ਕੁਝ ਵੀ ਨਹੀਂ ਬਚਣਾ ਹੈਗਾ, ਰੂਣ ਝੂਣ ਬਚੂਗੀ, ਉਹ ਆਪਾਂ ਕੀ ਕਰਨੀ ਆ। ਤੇ ਆ ਵੀ ਮੈਂ ਸੇਲ 'ਚ ਹੀ ਲੈ ਕੇ ਆਈ ਸੀਗੀ, ਇਹ ਸ਼ਾਇਦ ਮੈਂ ਪਿਛਲੇ ਸਾਲ, ਪਤਾ ਨਹੀਂ ਉਸ ਤੋਂ ਵੀ ਪਿਛਲੇ ਸਾਲ ਲੈ ਕੇ ਆਈ ਸੀਗੀ। ਤੇ ਇਹ ਬਹੁਤ ਵਧੀਆ ਕੱਪੜਾ ਆ। ਮੈਨੂੰ ਕੱਪੜੇ ਦਾ ਨਹੀਂ ਮੈਨੂੰ ਜ਼ਿਆਦਾ ਪਤਾ ਹੈਗਾ ਵੀ ਕੀ ਕੱਪੜਾ ਇਹਨੂੰ, ਮੈਂ ਬਸ ਕਾਟਨ ਕਹਿ ਸਕਦੀ ਹਾਂ ਵੀ ਕਾਟਨ ਦੇ ਹੀ ਆ। ਤੇ ਇਹ ਤੁਹਾਨੂੰ ਦੱਸਾਂ ਮੈਂ ਕਿੰਨੇ ਚ ਮਿਲ ਗਏ ਸੀ ਮੈਨੂੰ?
ਇਹ 12-1200 ਦੇ ਕਹਿੰਦੇ ਸੀ, 13-1300 ਦੇ, ਤੇ ਮੈਨੂੰ ਮਿਲ ਗਿਆ ਸੀ ਇਹ 5-500 ਚ, ਯਾਨੀ ਕਿ ਸੇਲ 'ਚ ਉਹਨਾਂ ਦੇ 12-1200 ਵਾਲੇ ਸੂਟ 5-500 ਚ ਲਾਏ ਹੋਏ ਸੀਗੇ। ਇਹ ਮੈਨੂੰ 5-500 ਦੇ ਮਿਲ ਗਏ ਸੀ। ਮੈਂ ਯਾਨੀ ਕਿ ਇਹੋ ਜਿਹੇ 5-500 ਦੇ ਤਿੰਨ ਪਤਾ ਨਹੀਂ ਚਾਰ ਲੈ ਆਈ ਸੀਗੀ ਘਰ ਪਾਉਣ ਨੂੰ, ਜਿੱਦਾਂ ਹੁਣ ਇਹ ਬਾਹਰ ਅੰਦਰ ਵੀ ਸਾਰੇ ਚੱਲਦੇ ਆ, ਜਿੱਥੇ ਮਰਜ਼ੀ ਪਾਈ ਜਾਓ ਹਨਾ। ਤੇ ਬਾਕੀ ਕੱਪੜਾ ਆ, ਭਾਵੇਂ 10,000 ਦਾ ਪਾ ਲਓ, ਭਾਵੇਂ 500 ਦਾ ਪਾ ਲਓ, ਕੋਈ ਕਿਸੇ ਨੂੰ ਨਹੀਂ ਦੇਖਦਾ। ਹਰੇਕ ਨੂੰ ਦੌੜ ਇਹ ਲੱਗੀ ਹੋਈ ਆ ਵੀ ਮੈਂ ਸੋਹਣਾ ਲੱਗਾ, ਮੈਂ ਸੋਹਣਾ ਲੱਗਾ ਹਨਾ। ਤੇ ਬਾਕੀ ਆਪਾਂ ਦੌੜ ਦੇ ਵਿੱਚ ਪਏ ਹੀ ਨਹੀਂ ਹੋਏ ਹੈਗੇ, ਕਦੇ ਵੀ ਨਹੀਂ ਰੀਸ ਕੀਤੀ ਹੈਗੀ, ਕਦੇ ਕਿਸੇ ਦੀ ਰੀਸ ਨਹੀਂ ਕੀਤੀ। ਜੇ ਰੀਸ ਕਰਦੇ ਆ ਤਾਂ ਚੰਗੇ ਕੰਮ ਦੀ ਕਰਦੇ ਆ, ਵੀ ਕੋਈ ਬੰਦਾ ਕਿਵੇਂ ਸਟਰਗਲ ਕਰਦਾ, ਉੱਕਣੀ ਆਪਾਂ ਕਰਕੇ ਹਨਾ ਆਪਾਂ ਅੱਗੇ ਵੱਧ ਸਕਦੇ ਆ। ਆਹ ਵਾਲੀ ਰੀਸ ਕਰਦੇ ਹੁੰਦੇ ਕੱਪੜੇ ਕੁੱਪੜੇ ਵਾਲੀ ਮੈਂ ਕਦੇ ਨਹੀਂ ਕਰੀ ਹੈਗੀ। ਜੇ ਮੈਂ ਤੁਹਾਨੂੰ ਕੱਪੜੇ ਦਿਖਾਵਾਂ, ਮੇਰੇ ਕੋਲ ਕੱਪੜੇ ਪਤਾ ਨਹੀਂ ਕੱਦੇ ਕੁ ਲੈ ਕੇ ਰੱਖੇ ਪਏ ਹੁੰਦੇ ਆ, ਜਾਂ ਮੈਂ ਭੁੱਲ ਜਾਂਦੀ ਆ, ਜਾਂ ਪਏ ਰਹਿ ਜਾਂਦੇ ਆ, ਜਾਂ ਉਹਨਾਂ ਦਾ ਰਿਵਾਜ ਚਲੇ ਜਾਂਦਾ ਆ। ਤੇ ਹੁਣ ਮੈਂ ਜਿਹੜੀ ਸਲਾਹ ਲੈਣੀ ਆ ਤੁਹਾਡੇ ਤੋਂ, ਤੁਸੀਂ ਸਮਝ ਗਏ ਹੋਣੇ, ਉਹ ਕੱਪੜਿਆਂ ਦੇ ਰਿਲੇਟਡ ਹੀ ਆ, ਸੂਟਾਂ ਦੇ ਹਨਾ। ਹੁੰਦਾ ਹੀ ਆ ਸਾਰੀਆਂ ਭੈਣਾਂ ਨੂੰ। ਆਹ ਰੁੱਤ ਦੇ ਵਿੱਚ ਆ ਕੇ ਤਾਂ ਪਤਾ ਨਹੀਂ ਕਾਹ ਤੇ ਐਂ ਲੱਗੂ ਵੀ ਮੈਂ ਸਟਿਚਿੰਗ ਕਰ ਲਵਾਂ, ਪਤਾ ਨਹੀਂ ਤਾਂ ਦਿਨ ਵਧੀਆ ਹਨਾ, ਇਹ ਖੁੱਲੇ ਖੁੱਲੇ ਦਿਨ ਹੁੰਦੇ ਨੇ। ਅੰਦਰ ਹੁਣ ਕਿੰਨੇ ਦਿਨ ਦਾ ਮੈਨੂੰ ਐ ਲੱਗਿਆ ਵੀ ਮੈਂ ਕਿਹੜੇ ਵੇਲੇ ਕੋਈ ਸੂਟ ਕੱਟ ਕੇ ਹੈ ਨਾ ਆਪਦਾ ਸਟਿਚ ਕਰ ਲਵਾਂ, ਤੇ ਟਾਈਮ ਨਹੀਂ ਹੈਗਾ। ਉਹਦੇ ਕਰਕੇ ਹੁਣ ਮੈਂ ਕਟਿੰਗ ਵੀ ਕੀਤੀ ਨਹੀਂ। ਨਹੀਂ ਮੇਰੇ ਕੋਲ ਇੱਕ ਦੋ ਸੂਟ ਹਮੇਸ਼ਾ ਕਟਿੰਗ ਕਰਕੇ ਰੱਖੇ ਹੋਏ ਸੀ। ਤੁਸੀਂ ਇੱਕ ਸੂਟ ਦੀ ਮੈਂ ਮਤਲਬ ਕਟਿੰਗ ਕਰਕੇ ਸਾਰਾ, ਸ਼ਾਇਦ ਉਹਦੀ ਸਲਵਾਰ ਡਨ ਕਰਕੇ ਪ੍ਰੈਸ ਕਰਕੇ ਅਲਮਾਰੀ 'ਚ ਰੱਖੀ ਹੋਈ ਆ, ਉਹਦਾ ਕਮੀਜ਼ ਰਹਿੰਦਾ, ਸ਼ਾਇਦ ਉਹਦੀਆਂ ਤਰਪਾਈਆਂ ਰਹਿੰਦੀਆਂ ਹੋਣਗੀਆਂ। ਹੁਣ ਮੈਨੂੰ ਪਤਾ ਵੀ ਨਹੀਂ ਵੀ ਇੱਧਰਲੀ ਅਲਮਾਰੀ 'ਚ ਪਿਆ, ਪਤਾ ਨਹੀਂ ਕਿੱਥੇ ਪਿਆ ਹਨਾ, ਪਤਾ ਨਹੀਂ ਕਿਸੇ ਬੈੱਡ ਬੁੱਡ 'ਚ ਸਿੱਟਿਆ ਹੋਣਾ ਜਾਂ ਮਸ਼ੀਨ ਤੇ ਪਿਆ ਹੋਣਾ। ਮੈਨੂੰ ਭੁੱਲ ਗਈ, ਯਾਨੀ ਕਿ ਹੁਣ ਕਾਫੀ ਟਾਈਮ ਹੋ ਗਿਆ, ਮੈਂ ਸਾਲ ਹੀ ਹੋ ਗਿਆ ਸਮਝ ਲਓ, ਮੈਂ ਪਿਛਲੇ ਗਰਮੀਆਂ ਦੇ ਵਿੱਚ ਕੋਈ ਇੱਕ ਅੱਧਾ ਸੂਟ ਸਟਿਚ ਕੀਤਾ ਹੋਣਾ, ਹੁਣ ਮੈਂ ਕਰਿਆ ਨਹੀਂਗਾ। ਤੇ ਹੁਣ ਮੈਂ ਕਰੂੰਗੀ, ਲੈ ਕੇ ਆਉਂਗੀ ਆਪਣੇ ਲਈ ਸੂਟ, ਮੈਂ ਸਟਿਚ ਕਰੂੰਗੀ। ਇੱਕ ਦੋ ਕੁ ਪਏ ਨੇ ਮੇਰੇ ਕੋਲ ਕਾਟਨ ਦੇ, ਉਹ ਕਰਨੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੇ ਆ ਸੂਟ, ਤੇ ਕੱਪੜਾ ਨਹੀਂ ਮੈਨੂੰ ਪਤਾ ਇਹ ਕੀ ਆ। ਤੇ ਆਹ ਮੇਰੇ ਕੋਲ, ਮੇਰੇ ਖਿਆਲ ਮੈਂ ਪਹਿਲਾਂ ਵੀ ਇੱਕ ਵਾਰੀ ਵੀਡੀਓ 'ਚ ਦਿਖਾ ਚੁੱਕੀ ਆ ਆਹ ਵਾਲਾ ਸੂਟ ਆ। ਇਹਦਾ ਕੱਪੜਾ ਨਹੀਂ ਮੈਨੂੰ ਪਤਾ ਕੀ ਹੈਗਾ, ਮੈਨੂੰ ਕੱਪੜੇ ਬਾਰੇ ਨਹੀਂ ਪਤਾ ਹੈਗਾ। ਇਹਦੇ ਉੱਤੇ ਮੋਹਰ ਜੀ ਲੱਗੀ ਹੋਊ, ਉਹ ਦੱਸ ਦਿੰਨੀ ਆ ਤੁਹਾਨੂੰ। ਇਹਦੇ ਤੇ ਲਿਖਿਆ ਹੋਇਆ ਭਾਈ ਸ਼ੈਲਜਾ ਫੈਸ਼ਨ ਡਿਜੀਟਲ ਪ੍ਰਿੰਟ ਆ ਲਿਖਿਆ ਹੋਇਆ। ਬੜਾ ਸੋਹਣਾ ਲੱਗਿਆ ਸੀਗਾ ਜਦੋਂ ਇਹ ਸ਼ਾਇਦ ਪਤਾ ਨਹੀਂ ਖੰਨੇ ਲਿਆ ਹੋਇਆ, ਪਤਾ ਨਹੀਂ ਦੋਰਾਹੇ ਲਿਆ ਹੋਇਆ। ਆ ਦੇਖੋ, ਇਹਦਾ ਨਾ ਮੈਨੂੰ ਆਹ ਪ੍ਰਿੰਟ ਜਿਹਾ ਬੜਾ ਸੋਹਣਾ ਲੱਗਿਆ। ਤੇ ਹੁਣ ਮੈਨੂੰ ਸਲਾਹ ਦਵੋ, ਇਹਦੇ ਥੱਲੇ ਵੀ ਮੈਨੂੰ ਲੱਗਦਾ ਲਾਈਨਿੰਗ ਲੱਗਣੀ ਹੈ, ਥੋੜਾ ਜਿਹਾ ਹੈਵੀ ਜਿਹਾ ਕੱਪੜਾ, ਮੈਨੂੰ ਨਹੀਂ ਪਤਾ ਇਹ ਕੀ ਕੱਪੜਾ। ਮੈਂ ਆਪਣੀ ਬੁਟੀਕ ਨੂੰ ਪੁੱਛੂੰਗੀ, ਮੈਂ ਬੁਟੀਕ ਨੂੰ ਦੇਣੇ ਆ ਵੀ ਮੈਂ ਇਹਦੇ ਤੇ ਕੀ ਕਰਾਵਾਂ ਹਨਾ। ਜਿੱਦਾਂ ਇਹਦੇ ਤੇ ਪੂਰੇ ਦੇ ਉੱਪਰ ਹਨਾ, ਇਹ ਤੈਅ ਖੁੱਲ ਗਈ, ਪੂਰੇ ਦੇ ਉੱਪਰ ਇਹਦੇ ਤੇ ਕੀ ਲੱਗੂਗਾ, ਦੇ ਦੇਣੇ ਆ ਮੈਂ ਬੁਟੀਕ ਨੂੰ। ਵੈਸੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਹਨਾ, ਕਿਉਂਕਿ ਮੈਂ ਬੁਟੀਕ ਨੂੰ ਦੇ ਕੇ, ਬੁਟੀਕ ਨੇ ਮੇਰੀ ਜਿਹੜੀ ਮੇਰੀ ਮਤਲਬ ਟੇਲਰ ਆ, ਮੇਰੀ ਬੁਟੀਕ ਆ, ਉਹ ਕਦੇ ਵੀ ਮੈਂ ਸੂਟ ਉਹਨੂੰ ਚਾਹੇ ਹੁਣੇ ਮੈਂ ਫੋਨ ਕਰ ਦੇਣਾ ਹੁਣੇ ਹਨਾ, ਉਹਦੀ ਗੁੜੀਆ ਆ ਕੇ ਲੈ ਜਾਂਦੇ ਆ ਫੜ ਕੇ।
ਬਈ ਇਹ ਨਹੀਂ ਹੈਗਾ ਮੈਂ ਸੂਟ ਦੇ ਤੇ ਉਹਨਾਂ ਨੇ ਨਾਲ ਦੀ ਨਾਲ ਕਟਿੰਗ ਕਰ ਲੈਣੀ ਆ। ਫੋਨ ਕੱਟਣ ਤੋਂ ਪਹਿਲਾਂ ਚਾਹੇ ਉਹ 2 ਦਿਨ ਬਾਅਦ ਕਟਿੰਗ ਕਰਨ, ਚਾਹੇ 3 ਦਿਨ ਬਾਅਦ ਕਟਿੰਗ ਕਰਨ, ਉਹਨਾਂ ਨੇ ਮੈਨੂੰ ਜ਼ਰੂਰ ਕਾਲ ਕਰਨੀ ਆ ਵੀ ਦੀਦੀ ਮੈਨੂੰ ਇੱਕ ਵਾਰੀ ਦੱਸ ਦਿਓ ਇਹਨਾਂ ਦਾ ਕੀ ਕਰਨਾ, ਕੀ ਬਣਾਉਣਾ। ਮੈਂ ਜਿੱਦਾਂ ਜਿੱਦਾਂ ਮੈਂ ਕਹਿ ਦੂੰਗੀ ਆਹ ਵਾਲਾ ਵੀ ਉਹਨਾਂ ਤੋਂ ਹੀ ਬਣਾਇਆ ਹੈ, ਮੈਂ ਆਪ ਵੀ ਬਣਾ ਲੈਂਦੀ ਹੁੰਦੀ ਹਾਂ ਇੱਦਾਂ ਲੇਸਸ ਵਗੈਰਾ, ਆਹ ਵਾਲੀ ਤਾਂ ਸੌਖੀ ਹੋਈ ਹੈ, ਇਹ ਤਾਂ ਮੈਂ ਲਾ ਲੈਂਦੀ ਹੁੰਦੀ ਹਾਂ, ਬਟ ਟਾਈਮ the problem ਆ ਨਾ, ਟਾਈਮ ਨਹੀਂ ਹੈਗਾ ਤੇ ਉਹਦੇ ਕਰਕੇ ਕੁਛ ਹੁਣ ਜਦੋਂ ਦੀ ਮੈਂ ਬਿਮਾਰ ਹੋਈ ਹਾਂ ਮੈਨੂੰ ਇਹ ਸਟਿਚਿੰਗ ਕਰਨ ਨਹੀਂ ਦਿੰਦੇ ਹੈਗੇ, ਕਿਉਂਕਿ ਕਹਿੰਦੇ ਵੀ ਬੈਠਿਆ ਨਹੀਂ ਜਾਂਦਾ ਹੈਗਾ, ਰਹਿਣ ਦੇ, ਪੰਗੇ ਨਾ ਲਿਆ ਕਰ, ਦੇ ਹੀ ਆ ਕੋਈ ਇਹ ਲੋਹੇ ਦੀ ਮਸ਼ੀਨ ਨਹੀਂ ਹੈਗੀ, ਇਹਨੂੰ ਤੰਗ ਨਾ ਕਰਿਆ ਕਰ, ਵੀ ਘਰ ਦਾ ਰੋਟੀ ਉਹ ਪਕਾਈ ਜਾ ਉਹੀ ਬਹੁਤ ਆ। ਤੇ ਹੁਣ ਇਹਦੀ ਸਲਾਹ ਮੈਨੂੰ ਜ਼ਰੂਰ ਦਿਓ ਹਨਾ ਵੀ ਮੈਂ ਇਹਦੀ ਕੀ ਬਣਾਵਾਂ, ਪਾਕਿਸਤਾਨੀ ਸਲਵਾਰ ਬਣਾਵਾਂ, ਸਟੇਟ ਸਲਵਾਰ ਬਣਾਵਾਂ ਜਾਂ ਬਣਾਵਾਂ ਪਟਿਆਲਾ ਸਲਵਾਰ ਬਣਾ ਲਈਏ, ਠੀਕ ਆ। ਇਹਦੇ ਉੱਪਰ ਕੀ ਵਧੀਆ ਲੱਗੂਗਾ ਉਹ ਵੀ ਮੈਨੂੰ ਤੁਸੀਂ ਦੱਸ ਦਿਓ, ਕਿਉਂਕਿ ਮੈਂ ਜੇ ਹੁਣ ਵੀ ਦੇਤੇ ਜਾਂ ਕੱਲ੍ਹ ਨੂੰ ਦਿੱਤੇ ਹਨਾ, ਆਹ ਬਲੌਗ ਤੁਹਾਡੇ ਕੋਲੇ ਕੱਲ੍ਹ ਨੂੰ ਆਊਗਾ। ਅੱਜ ਤਰੀਕ ਹੈਗੀ ਆ 11, ਦਿਨ ਹੈਗਾ ਸ਼ਾਇਦ ਅੱਜ ਮੰਗਲਵਾਰ, ਤੇ ਤੁਸੀਂ ਮੈਨੂੰ ਸਲਾਹ ਜ਼ਰੂਰ ਦਿਓ, ਠੀਕ ਆ ਜੀ। ਤੇ ਮੈਂ ਬੁਟੀਕ ਨੂੰ ਤੁਹਾਡੀ ਸਲਾਹ ਤੋਂ ਬਿਨਾਂ ਨਹੀਂ ਮੈਂ ਇਹ ਬਣਵਾਉਣੇ ਹੈਗੇ, ਠੀਕ ਆ ਜੀ। ਤੁਸੀਂ ਮੈਨੂੰ ਜ਼ਰੂਰ ਜ਼ਰੂਰ ਕਮੈਂਟ ਕਰਕੇ ਦੱਸਣਾ ਆ, ਠੀਕ ਆ। ਇੱਕ ਸੂਟ ਇਹ ਹੋ ਗਿਆ ਵੀ ਇਹਦੇ ਤੇ ਉੱਪਰ ਕੀ ਕਿੱਦਾਂ ਦਾ ਕੀ ਲੱਗੂਗਾ, ਲੇਸ ਲੱਗੂਗੀ ਜਾਂ ਕੀ ਹੋਊਗਾ ਇਹਦੇ ਤੇ, ਕੀ ਹੋ ਸਕਦਾ ਆ ਹਨਾ, ਤੁਸੀਂ ਜ਼ਰੂਰ ਦੱਸ ਦਿਓ, ਠੀਕ ਆ ਜੀ। ਇੱਕ ਇਹ ਆ ਵਧੀਆ ਵੀ ਲੱਗੂ, ਮੈਨੂੰ ਇਹਦਾ ਕਲਰ ਬਾਹਲਾ ਪਿਆਰਾ ਲੱਗਿਆ। ਇੱਕ ਹੈਗਾ ਨਾ ਤਾਂ ਇਹ ਮੇਰੀ ਉਮਰ ਇਹਨੇ ਪਟਣਾ ਆ, ਮੇਰੀ ਉਮਰ ਇਹ ਸੂਟ ਨਹੀਂ ਫੜਦਾ, ਇਦਾਂ ਦਾ ਕੱਪੜਾ ਆ ਹਨਾ। ਤੇ ਲਾਈਨਿੰਗ ਇਹਦੇ ਥੱਲੇ ਪੱਕਾ ਲੱਗੂਗੀ ਲੱਗੂਗੀ, ਇੱਕਣ ਦਾ ਹੋ ਜਾਂਦਾ ਇਹ। ਤੇ ਇੱਕ ਆਹ, ਇਹਦਾ ਵੀ ਮੈਨੂੰ ਨਹੀਂ ਪਤਾ ਕੀ ਕੱਪੜਾ ਆ। ਇਹ ਤਾਂ ਮੈਨੂੰ ਯਾਦ ਹੈ ਪਿਛਲੇ ਸਾਲ ਹੀ ਮੈਂ ਖੰਨੇ ਤੋਂ ਲੈ ਕੇ ਆਈ ਸੀਗੀ। ਦੇਖ ਲਓ ਸੇਲਾਂ ਦੁਬਾਰਾ ਵੀ ਆ ਗਈਆਂ, ਲੋਕਾਂ ਨੇ ਲੈ ਕੇ ਵੀ ਮੇਰੀਆਂ ਭੈਣਾਂ ਨੇ ਸੰਭਾਲੇ, ਮੇਰੇ ਕੋਲ ਹਾਲੇ ਤੱਕ ਸੂਟ ਪਏ ਆ ਸੇਲਾਂ ਵਾਲੇ। ਤੇ ਇੱਕ ਆਹ, ਇਹਦੇ ਤੇ ਐਦਾਂ ਗਲੇ ਤੇ ਵਰਕ ਆ, ਤੇ ਥੋੜਾ ਜਿਹਾ ਐਦਾਂ ਵਰਕ ਆ, ਤੇ ਥੋੜਾ ਜਿਹਾ ਐਦਾਂ ਵਰਕ ਆ। ਹੁਣ ਤੁਸੀਂ ਦੱਸਿਓ ਵੀ ਇਹ ਆਪਾਂ ਕਿੱਦਾਂ ਦਾ ਬਣਾਈਏ। ਇਹਦੇ ਥੱਲੇ ਵੀ ਲਾਈਨਿੰਗ ਲੱਗਣੀ ਓ ਲੱਗਣੀ ਆ, ਇੱਦਾਂ ਦਾ ਗੋਲ ਗਲਾ। ਵੈਸੇ ਮੈਨੂੰ ਗੋਲ ਗਲੇ ਪਸੰਦ ਨੇ, ਤੇ ਯਾਰ ਵਰਕ ਬਹੁਤ ਸੋਹਣਾ ਹੈ, ਬਹੁਤ ਵਧੀਆ। ਤੁਸੀਂ ਇਹਦਾ ਰੇਟ ਜਾਣ ਕੇ ਹੈਰਾਨ ਹੋ ਜਾਓਗੇ ਵੀ ਇਹ ਕਿੰਨੇ ਦਾ ਸੂਟ ਆ। ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ, ਪਰ ਇਹ ਦੁਪੱਟੇ ਤੇ ਲੇਸ ਨਹੀਂ ਵਧੀਆ ਲੱਗੀ ਹੋਈ। ਚਨੂਨ ਦਾ ਦੁਪੱਟਾ ਹੈ, ਹਾਫ ਚਨੂਨ ਜਿਹਨੂੰ ਕਹਿੰਦੇ ਆ। ਦੁਪੱਟੇ ਦਾ ਮੈਨੂੰ ਪਤਾ ਲੱਗ ਗਿਆ ਕੱਪੜੇ ਦਾ ਵੀ ਇਹ ਚਨੂਨ ਆ, ਕਿਉਂਕਿ ਮੈਂ ਇੱਕ ਦੋ ਕੁ ਲੈ ਕੇ ਨਾ ਡਾਈ ਕਰਵਾਏ ਸੀਗੇ। ਐਦਾਂ ਦਾ ਇਹਦੇ ਵਿੱਚ ਆ। ਤੇ ਆਹ ਨਹੀਂ ਮੈਨੂੰ ਵਧੀਆ ਲੱਗੀ, ਇਹ ਲਹਾਉਣੀ ਆ, ਇਹਦੇ ਉੱਤੇ ਆਪਾਂ ਹੋਰ ਲਵਾ ਲਾਂਗੇ ਕੋਈ, ਆਹ ਲਹਾ ਲੈਣੀ ਆ। ਇਹ ਕੋਈ ਸੂਟ ਲੈ ਕੇ ਨਾ, ਕੋਈ ਪਲੇਨ ਸੂਟ ਲੈ ਕੇ ਉਹਦੇ ਤੇ ਲਵਾ ਲਾਂਗੇ, ਕੋਈ ਗੋਲਡਨ ਜਿਹਾ ਸੂਟ ਹੋਵੇ ਜਾਂ ਕੁਝ ਹੋਰ ਹੋਵੇ ਹਨਾ, ਉਹਦੇ ਤੇ ਲਵਾ ਲਾਂਗੇ। ਇਹ ਨਹੀਂ ਮੈਨੂੰ ਵਧੀਆ ਲੱਗੀ, ਜੇ ਤੁਹਾਨੂੰ ਵਧੀਆ ਲੱਗੀ ਤੁਸੀਂ ਦੱਸ ਦਿਓ, ਬਟ ਮੈਨੂੰ ਵਧੀਆ ਨਹੀਂ ਲੱਗੀ ਐਦਾਂ।
ਇਦਾਂ ਦਾ ਆਊਗਾ, ਇਦਾਂ ਦਾ ਦੁਪੱਟਾ ਤੇ ਇਦਾਂ ਦਾ ਇਹ ਕਮੀਜ਼। ਤੇ ਇਹਦੇ ਥੱਲੇ ਵੀ ਲਾਈਨਿੰਗ ਲੱਗਣੀ ਲੱਗਣੀ ਆ। ਤੇ ਕੀ ਬਣਾਈਏ ਆਪਾਂ? ਸਲਵਾਰ ਹੀ ਬਣਾਈਏ ਪਟਿਆਲਾ। ਵੈਸੇ ਮੈਂ ਪਾਉਂਦੀ ਤਾਂ ਸਲਵਾਰ ਹੀ ਆ ਜ਼ਿਆਦਾਤਰ, ਹੁਣ ਤੁਸੀਂ ਦੱਸਿਓ, ਠੀਕ ਆ ਜੀ। ਤੇ ਮੈਂ ਇਹ ਦੇਣੇ ਆ, ਜਾਂ ਤਾਂ ਮੈਂ ਹੁਣ ਦੇਖਦੀ ਆ, ਹੁਣ ਟਾਈਮ ਆ ਜਿਹੜਾ 7 ਵੱਜ ਗਏ, ਹੁਣ ਫੋਨ ਕਰਦੀ ਆ। ਉਹ ਆਉਂਦੇ ਜ਼ਿਆਦਾਤਰ ਰਾਤ ਨੂੰ ਹੀ ਹੁੰਦੇ ਆ ਕੱਪੜੇ ਫੜਨ। ਜਾਂ ਤਾਂ ਮੈਂ ਹੁਣ ਫੋਨ ਕਰ ਦਿੰਦੀ ਆ ਜਾਂ ਮੈਂ ਕੱਲ ਨੂੰ ਕਰੂੰਗੀ। ਦੇ ਦੇਣੇ ਆ ਮੈਂ, ਤੁਸੀਂ ਜ਼ਰੂਰ ਕਮੈਂਟਸ ਕਰਕੇ ਦੱਸਣਾ ਆ ਭੈਣੇ, ਠੀਕ ਆ ਜੀ। ਹੁਣ ਮੈਂ ਬਣਾ ਲਵਾਂ ਰੋਟੀ ਤੇ ਚਲੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸੇਵਾ ਦਾ ਤੁਹਾਡਾ।
ਮੈਂ ਮੂੰਹ ਧੋ ਕੇ ਆਉਣਾ ਹਾਲੇ,
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ।
ਕੰਮ ਕੁੰਮ ਕਰਕੇ ਥੱਕ ਗਈ ਮੈਂ ਤਾਂ। ਤੇ ਰਾਤ ਦੇ ਪੂਰੇ 9 ਵੱਜ ਕੇ 5 ਮਿੰਟ ਹੋ ਗਏ, ਹਾਲੇ ਮੂੰਹ ਹੱਥ ਧੋ ਕੇ ਫਰੈਸ਼ ਹੋ ਕੇ ਆਉਣਾ ਤੇ ਕੱਪੜੇ ਬਦਲ ਕੇ ਆਉਣੇ ਨੇ। ਠੰਡ ਜੀ ਲੱਗਦੀ ਆ, ਪਾਣੀ ਵੀ ਨਹੀਂ ਕੋਸਾ ਕੋਸਾ, ਠੰਡੇ ਨਾਲ ਧੋਣਾ ਪੈਣਾ।
ਖੁਸ਼ੀ ਆਂਟੀ ਤਾਂ ਢੂਹੀ ਦੀ ਮਾਲਸ਼ ਕਰਾਉਣੀ।
ਹਾਂ, ਉਹੀ ਮੈਂ ਗੱਲ ਕਰਦੀ ਸੀ ਵੀ ਤੁਹਾਡਾ ਡਾਕਟਰ ਸਾਹਿਬ ਹੁਣ ਸਾਨੂੰ ਪਤਾ ਕੀ ਕਹਿੰਦਾ, ਕੋਈ ਇੱਕ ਐਕਸਪੈਰੀਮੈਂਟ ਨੇ ਮੈਨੂੰ ਤੇ ਜੁਝਾਰ ਨੂੰ ਪਤਾ ਕੀ ਕਹਿੰਦੇ, ਕਹਿੰਦੇ ਨਾਲੇ ਤਾਂ ਤੁਹਾਡੇ ਜਿਹੜੀ ਬਲੱਡ ਦੀ ਕਮੀ ਆ ਉਹ ਚੱਕ ਦੂ, ਨਾਲੇ ਤੁਹਾਡੀ ਨਿਗਾਹ ਸਹੀ ਹੋ ਜੂ। ਪਤਾ ਕੀ ਕਹਿੰਦੇ ਬਈ ਮੈਂ ਭਿਓ ਦੂੰ ਖਨੀ ਖਨੀ, ਤੁਸੀਂ ਭਿਓ ਦਿਓ ਦੋ ਚੀਜ਼ਾਂ ਵੀ ਤੁਸੀਂ ਖਾ ਲਿਓ, ਤੇ ਪਹਿਲਾਂ ਤੁਸੀਂ ਖਾ ਕੇ ਦੇਖੋ ਵੀ ਜੇ ਤਾਂ ਤੁਹਾਨੂੰ ਫਿੱਟ ਬੈਠ ਗਏ ਫਿਰ ਮੈਂ ਵੀ ਖਾ ਲਿਆ ਕਰੂੰਗਾ। ਆਹ ਤੁਹਾਡਾ ਡਾਕਟਰ ਸਾਡੇ ਤੇ ਐਕਸਪੈਰੀਮੈਂਟ ਕਰਦਾ ਇਹ।
ਡਾਕਟਰ ਨੂੰ ਦਿਖਾ ਦੀ ਦੋ।
ਡਾਕਟਰ ਹਾਸਾ ਹੱਸ ਹੋ ਗਿਆ ਦੂਰ। ਦੇਖਦਾ ਦੇਖਦਾ
ਦਿਖਦਾ।
ਦੇਖ ਲਓ, ਮੇਰਾ ਫੋਨ ਚਾਰਜ ਲਾਇਆ ਨਾਲ ਨਾਲ, ਮੇਰੇ ਫੋਨ ਦੀ ਬੈਟਰੀ ਨਹੀਂ ਹੈਗੀ। ਲਾਏ ਦਿੰਨੇ ਆ, ਬਾਅਦ ਚ ਲਾ ਲੈਂਦੇ ਆ।
ਬਸ।
ਤਜਰਬਾ ਤਾਂ ਕਰਨਾ ਹੀ ਆ।
ਹਾਏ ਹਾਏ, ਲਿਆ ਹੁਣ ਫਰੈਸ਼ ਹੋ ਕੇ ਆਈਏ ਤੇ ਰੋਟੀ ਖਾ ਲਈ।
ਸੈਰੀ ਬੈਠ ਕਰਦੇ ਯਾਰ।
ਮੈਨੂੰ ਰੋਟੀ ਦੀ ਇੰਨੀ ਭੁੱਖ ਲੱਗੀ ਹੋਈ ਸੀ, ਇੰਨੀ ਭੁੱਖ ਲੱਗੀ ਤੇ ਇਹ ਪਤਾ ਨਹੀਂ ਕੀ ਗੱਲ ਆ ਹਨਾ।
ਨਾਲੇ ਅੱਠ ਅੱਠ ਰੋਟੀਆਂ ਖਾਵੇਂਗੀ।
ਨਾਲੇ ਹਾਂ, ਨਾਲੇ ਮੈਂ ਜਦੋਂ ਰੋਟੀ ਪਾ ਲੈਂਦੀ ਆ ਹਨਾ ਪਲੇਟ 'ਚ, ਮੇਰੀ ਨਾਲ ਦੀ ਨਾਲ ਭੁੱਖ ਮਰ ਜਾਂਦੀ ਆ ਰੋਟੀ ਨੂੰ ਦੇਖ ਕੇ।
ਸਾਈ ਨੂੰ ਮਾਰ ਇਹ ਬੋਟ ਮੇਰਾ ਹੁੰਦਾ।
ਤੇ ਰੋਟੀ ਹੁਣ ਮੈਂ ਤੁਹਾਨੂੰ ਤੁਸੀਂ ਕਹਿਣਾ ਰਾਤ ਨੂੰ ਨਹੀਂ ਖਾਈਦਾ, ਮੈਂ ਦਹੀਂ ਬਸ ਰੋਟੀ ਧੱਕੇ ਨਾਲ ਖਾਧੀ, ਜਿਹੜੀ ਦੋ ਰੋਟੀਆਂ ਖਾਧੀਆਂ, ਸਬਜ਼ੀ ਮੈਨੂੰ ਜਮਾਂ ਹੀ ਸਵਾਦ ਨਹੀਂ
ਇਹ ਬੋਟ ਪੰਜਾਬੀ ਨੂੰ ਗਈ ਇਹ ਮੇਰਾ ਹੁੰਦਾ।
ਇੱਕ ਬੁਰਕੀ ਤੋੜ ਕੇ ਰੱਖ ਦਿਆ ਕਰ, ਬੈੜੀ ਦੇ ਆਇਆ ਕਰ।
ਲੱਗੀ।
ਇਹ ਬੋਟ ਸਾਨੂੰ ਲਈ, ਇਹ ਬੋਟ ਮੈਨੂੰ ਲਈ ਦੇ, ਮੈਨੂੰ ਲਈ
ਕੋਈ ਤੇਰੀ ਰੋਟੀ 'ਚ ਨੀਤ ਰੱਖਦਾ।
ਮੇਰੀ ਰੋਟੀ 'ਚ ਨੀਤ ਰੱਖਦਾ?
ਚਾਹੀਦੀ ਆ।
ਕਿਹਨੇ ਰੱਖਣੀ ਆ ਨੀਤ ਤਾਂ?
ਸਾਰੀ ਭੁੱਖ ਮਰਦੀ ਆ।
ਨੀਤ ਮੇਰੀ ਰੋਟੀ 'ਚ ਨਹੀਂ ਰੱਖਦਾ, ਮੇਰੀ ਇੰਨੀ ਸੋਹਣੀ ਲਾਈਫ 'ਚ ਨੀਤ ਰੱਖੀ ਹੋਈ ਆ ਕਿਸੇ ਨੇ।
ਹਾਏ ਜੇ ਮੇਰਾ ਘਰ ਵਾਲਾ।
ਹਾਂ, ਲੋਕ ਕਹਿੰਦੇ ਨੇ ਵੀ ਜੇ ਕਿਤੇ ਮੇਰੇ ਘਰ ਵਾਲੀ ਹੁੰਦੀ ਹੈ, ਇੱਥੇ ਤਾਂ ਮੇਰੇ ਘਰ ਵਾਲੇ ਤੇ ਵੀ ਨਹੀਂ ਓਨੀ ਅੱਖ,
ਇਸ ਬੋਟ ਵੀ ਗਈ ਕਰਦੇ।
ਡੁੱਲਦੀ ਆ।
ਮੇਰੇ ਸੁੱਖਾਂ ਤੇ, ਮੇਰੇ ਸੁੱਖ ਤੇ, ਮੇਰੇ ਆਰਾਮ ਤੇ ਅੱਖ, ਵੀ ਕਾਸ਼ ਕਿਤੇ ਮੇਰੀ
ਹਮ,
ਇਹ ਤਾਂ ਨਹੀਂ ਤੇ ਬੈਠੀ
ਲਾਈਫ 'ਚ ਹੁੰਦਾ ਸਾਰਾ ਕੁਝ।
ਮੇਰਾ ਨਾਮ ਤਾਂ ਰਾਜਾ ਰਣਜੀਤ ਰਾਮ ਨਹੀਂ ਹੈ।
ਹਾਂ, ਦੇਖੋ ਇਹ ਸੁੱਖ ਸੁਵਿਧਾ ਸਭ ਕੁਛ ਇਹ ਵਾਹਿਗੁਰੂ ਦੀ ਦੇਣ ਆ।
ਠੀਕ ਤੇ
ਸ਼ਿਕਾਇਤਾਂ, ਸ਼ਿਕਵੇ, ਕਿਸੇ ਨੂੰ ਬਦਨਾਮ ਕਰਨਾ, ਕਿਸੇ ਨੂੰ ਕੁਛ ਵੀ ਕਰਨਾ ਛੱਡ ਦਿਓ। ਤੇ ਚਲੋ ਬਾਕੀ ਕੀ ਲੈਣਾ। ਇਹ ਤਾਂ ਕਹਿੰਦੇ ਕਦਮ ਚੁੰਮਦੀ ਆ ਕਿ ਤੁਸੀਂ ਮਿਹਨਤ ਕਰੋ। ਕਹਿੰਦੇ ਤੁਹਾਡਾ ਮਤਲਬ ਮਿਹਨਤ ਇੰਨੀ ਕੁ ਕਰੋ ਵੀ ਜਿੱਥੇ ਚਾਰ ਬੰਦੇ ਖੜੇ ਹੋਣ, ਮੱਲੋ ਮੱਲੀ ਤੁਹਾਡਾ ਨਾਂ ਚੱਲੇ। ਕੰਮ ਤੁਸੀਂ ਆਪਦੇ ਘਰ ਦਾ ਕਰੋ, ਗੱਲਾਂ ਤੁਹਾਡੀਆਂ ਚਾਰ ਥਾਵਾਂ ਤੇ ਚੱਲਣ। ਇਹ ਮੇਰੀਆਂ ਹਮੇਸ਼ਾ ਹੀ ਚੱਲਦੀਆਂ ਨੇ, ਹਮੇਸ਼ਾ ਹੀ ਚੱਲਦੀਆਂ ਨੇ, ਇਹ ਅੱਜ ਦੀਆਂ ਨਹੀਂ ਚੱਲਦੀਆਂ, ਸ਼ੁਰੂ ਦੀਆਂ ਹੀ ਚੱਲਦੀਆਂ ਨੇ।
ਫਰੀਦਾ, ਫਰੀਦ ਦਾ ਸ਼ਬਦ ਸੁਣਾ ਦੇ।
ਫਰੀਦ ਦਾ ਸ਼ਬਦ ਹੁਣ ਮੈਨੂੰ ਫਰੀਦ, ਮੈਨੂੰ ਇੰਨੇ ਸ਼ਬਦ ਆਉਂਦੇ ਨਹੀਂ ਹੈਗੇ।
ਫਰੀਦਾ ਤੇਰੀ ਝੌਂਪੜੀ ਗਲ ਬਟਿਆਂ ਦੇ ਪਾਰ, ਜਿਹੜੇ ਕਰਨਗੇ ਸੋਈ ਭਰਨਗੇ, ਤੂੰ ਕਿਉਂ ਪਿਆ
ਬੜੀ ਗਲ ਕੱਟ, ਇਹ ਤਾਂ ਮੇਰੇ ਡੈਡੀ ਸ਼ੁਰੂ, ਇਹ ਤਾਂ ਮੈਂ ਤਾਂ ਨਿੱਕੇ ਹੁੰਦੇ ਤੋਂ ਮੇਰੇ ਡੈਡੀ ਇਹ ਸਾਨੂੰ ਸੁਣਾਉਂਦੇ ਹੁੰਦੇ ਵੀ ਕਹਿੰਦੇ ਫਰੀਦਾ ਤੇਰੀ ਝੌਂਪੜੀ ਗਲ ਕੱਟਿਆਂ ਦੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ। ਆਪਾਂ ਉਦਾਸ ਕਦੇ ਨਹੀਂ ਹੋਏ, ਆਪਾਂ ਹੱਸਦੇ ਰਹੀਦਾ, ਖੁਸ਼ ਰਹੀਦਾ, ਹਸਾਉਂਦੇ ਰਹੀਦਾ। ਸਾਡੇ ਤਾਂ ਜੇ ਲੜਾਈ ਵੀ ਹੋ ਜਾਵੇ ਤਾਂ ਵੀ ਅਸੀਂ ਨੇ ਇੱਕ ਦੂਜੇ ਨੂੰ ਕੁੱਟ ਕੇ ਹੱਸ ਲਈਦਾ। ਤੇ ਬੇਲਣਾ ਮਾਰਿਆ ਉੱਧਰ, ਬੇਲਣਾ ਮਾਰਿਆ ਉੱਧਰ, ਜਿਹਦੇ ਲੱਗ ਗਿਆ ਉਹ ਰੋ ਲੂ, ਜਿਹਦੇ ਨਹੀਂ ਲੱਗਿਆ ਉਹ ਹੱਸ ਲੂ। ਅਸੀਂ ਤਾਂ ਐਂ ਕਰੀਦਾ। ਬਾਕੀ ਕੀ ਲੈਣਾ ਭਾਈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਰ ਕੇ ਮੰਜਾ ਮਿਲਦਾ। ਤੇ ਬਾਕੀ।